ਗੱਲ ਹੋਈ ਹੈ ਜੀ, ਕਿਉਂ ਇਹ ਦੋਸ਼ ਲੱਗੇ ਤੁਹਾਡੇ ਤੇ?
ਸਰ, ਮੇਰਾ ਉਹਦੇ ਨਾਲ ਪੈਸਿਆਂ ਨਾਲ ਲੈਣ ਦੇਣ ਸੀਗਾ ਜੀ। ਸਰ, ਮੈਂ ਉਹਦੇ ਸਾਰੇ ਪੈਸੇ ਦੇ ਚੁੱਕੀ ਸੀ।
ਹਾਂਜੀ।
ਉਹਨੂੰ ਬਾਰ-ਬਾਰ ਮਨਾ ਕਰਨ ਤੇ ਸਰ ਉਹ ਬਾਰ-ਬਾਰ ਘਰੇ ਆਉਂਦਾ ਸੀ ਧੱਕੇ ਨਾਲ।
ਕੌਣ ਸੀਗਾ ਜੀ?
ਬਖਤੌਰ ਦਾਸ ਜੀ।
ਪੈਸੇ ਕਾਹਦੇ ਸੀਗੇ ਲਏ?
ਲੈਣ ਦੇਣ ਸੀਗਾ ਸਰ ਮੇਰਾ ਉਹਦੇ ਨਾਲ ਚੱਲ।
ਤੇ ਫਿਰ ਕਤਲ ਕਿਉਂ ਕੀਤਾ?
ਸਰ, ਮੈਂ ਬਹੁਤ ਕੰਪਲੇਂਟਾਂ ਵੀ ਕੀਤੀਆਂ ਉਹਦੇ ਖਿਲਾਫ।
ਤੇ ਕੀ ਗੱਲ, ਕਤਲ ਕਿਉਂ ਕੀਤਾ ਗਿਆ? ਮੰਨਦੇ ਹੋ ਤੁਸੀਂ ਕਰਿਆ? ਹਾਂ, ਮੈਂ ਤੁਹਾਡਾ
ਕੀ ਨਾਮ?
ਰਮਨਦੀਪ।
ਕੀ ਗੱਲ ਹੋਈ, ਕਿਉਂ ਇਹ ਜਿਹੜਾ ਦੋਸ਼ ਲੱਗੇ ਤੁਹਾਡੇ ਤੇ ਵੀ ਕਤਲ ਕੀਤਾ ਤੁਸੀਂ?
ਗਲਤੀ ਹੋ ਗਈ।
ਕਰੇਗਾ?
ਗਲਤੀ ਹੋ ਗਈ।
ਕੀ ਕਾਰਨ, ਕਿਉਂ ਕਰਿਆ, ਕਿਉਂ?
ਬਸ ਜੀ, ਗਲਤੀ ਹੋ
ਸਰ, ਕੀ ਕਹਿਣਾ ਚਾਹੁੰਦੇ, ਇੱਕ ਕਤਲ ਦੇ ਦੋਸ਼ੀ ਹੈ ਜਿਹੜੇ ਆਰੋਪੀ ਹੈਗੇ, ਉਹਨਾਂ ਨੂੰ ਫੜਿਆ ਗਿਆ ਹੈ। ਕੀ ਮਾਮਲਾ?
ਹਾਂਜੀ, ਇਹ ਨਾ ਐਕਚੁਅਲੀ ਕਾਫੀ ਪਿਛਲੇ ਮਹੀਨੇ ਤੋਂ ਚੱਲ ਰਿਹਾ ਹੈ। ਸਾਨੂੰ ਛੱਬੀ ਬਾਰਾਂ ਚੌਵੀ ਨੂੰ ਪੂਰਨ ਸਿੰਘ ਪੁੱਤਰ ਜਾਗਰ ਸਿੰਘ ਵਾਸੀ ਭਲਾਈਆਣਾ ਨੇ ਇਤਲਾਹ ਦਿੱਤੀ ਸੀ ਕਿ ਉਸ ਦਾ ਭਰਾ ਬਖਤੌਰ ਸਿੰਘ ਪੁੱਤਰ ਜਾਗਰ ਸਿੰਘ, ਜੋ ਕਿ ਪਿੰਡ ਦਾਨ ਸਿੰਘ ਵਾਲਾ, ਥਾਣਾ ਨਈਆਂ ਵਾਲਾ ਦੇ ਵਿੱਚ ਪੈਂਦਾ, ਉੱਥੇ ਇੱਕ ਡੇਰੇ ਦੇ ਵਿੱਚ ਰਹਿੰਦਾ ਉਹ ਡੇਰੇ ਦੇ ਮੁਖੀ ਵਜੋਂ, ਤੇ ਉਹ ਮਤਲਬ ਕਈ ਦਿਨਾਂ ਤੋਂ ਘਰ ਨਹੀਂ ਆਇਆ, ਜਿਸ ਤੇ ਪੁਲਿਸ ਨੇ ਉਹਦੀ ਜਿਹੜੀ ਹੈਗੀ ਉਹ ਗੁੰਮਸ਼ੁਦਗੀ ਦੀ ਰਪਟ ਦਰਜ ਕਰਕੇ ਉਹਦੀ ਪੜਤਾਲ ਸ਼ੁਰੂ ਕੀਤੀ, ਇਸ਼ਤਿਹਾਰ ਸ਼ੁਰੂ ਹੋਗਾ ਜਾਰੀ ਕੀਤਾ, ਆਸ-ਪਾਸ ਦੇ ਥਾਣਿਆਂ ਦੇ ਵਿੱਚ ਭੇਜਿਆ ਵੀ ਜੇ ਕਿਸੇ ਨੇ ਇਹ ਬੰਦੇ ਬਾਰੇ ਪਤਾ ਹੋਵੇ, ਪਰ ਉਹਦਾ ਕੋਈ ਪਤਾ ਨਹੀਂ ਲੱਗਿਆ। ਰਪਟ ਦੀ ਪੜਤਾਲ ਚੱਲਦੀ ਰਹੀ, ਦੌਰਾਨੇ ਪੜਤਾਲ ਪਤਾ ਲੱਗਿਆ ਕਿ ਜਿਹੜਾ ਹੈਗਾ ਇਹਨੂੰ ਅਹ, ਬਖਤੌਰ ਸਿੰਘ ਨੂੰ ਗੁਰਪ੍ਰੀਤ ਕੌਰ ਨਾਂ ਦੀ ਲੇਡੀ ਦਾ ਇਹਦੇ ਕੋਲ ਆਉਣਾ ਜਾਣਾ ਸੀਗਾ। ਉਹਨੇ ਆਪਦੇ ਨਾਲ ਹੋਰ ਦੋਸ਼ੀਆਂ ਦੇ ਨਾਲ ਰਲ ਕੇ ਇਹਨੂੰ ਅਗਵਾ ਕਰ ਲਿਆ, ਜਿਸ ਤੇ ਸਾਡੇ ਵੱਲੋਂ ਜਿਹੜਾ ਹੈਗਾ ਮੁਕੱਦਮਾ ਨੰਬਰ ਇੱਕ ਸੌ ਚੁਰਾਸੀ ਅਗਵਾ ਦੀਆਂ ਧਾਰਾਂ ਲਗਵਾ ਕੇ ਜਿਹੜਾ ਹੈ ਦਰਜ ਕੀਤਾ ਗਿਆ ਸੀਗਾ। ਉਸ ਮੁਕੱਦਮੇ ਦੀ ਜਿਹੜੀ ਤਫਤੀਸ਼ ਚੱਲਦੀ ਰਹੀ, ਦੌਰਾਨੇ ਤਫਤੀਸ਼ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ। ਤਾਂ ਦ- ਦੌਰਾਨੇ ਤਫਤੀਸ਼ ਮਿਤੀ ਇੱਕ ਬੰਦੇ ਨੂੰ ਤਾਂ ਪਹਿਲਾਂ ਬਾਰਾਂ ਇੱਕ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਸਿਕੰਦਰ ਸਿੰਘ ਨੂੰ, ਉਸ ਤੋਂ ਬਾਅਦ ਵੀਹ ਤਰੀਕ ਨੂੰ ਗ੍ਰਿਫਤਾਰ ਕੀਤਾ ਗਿਆ ਇਹਨੂੰ ਗੁਰਪ੍ਰੀਤ ਕੌਰ ਨੂੰ ਤੇ ਰਮਨਦੀਪ ਸਿੰਘ ਨੂੰ। ਇਹਨਾਂ ਨੂੰ ਕੱਲ ਪੇਸ਼ ਅਦਾਲਤ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ। ਕੁਝ ਥੋੜੀ ਬਹੁਤੀ ਇਹਨਾਂ ਤੋਂ ਪੁੱਛਗਿੱਛ ਕੀਤੀ ਗਈ, ਉਹਦੇ ਦੌਰਾਨ ਇਹ ਸਾਨੂੰ ਪੁੱਛਗਿੱਛ ਤੇ ਇਹ ਸਾਹਮਣੇ ਆਇਆ ਵੀ ਜਦੋਂ ਜਦੋਂ ਇਹਨੂੰ ਇੱਥੋਂ ਬਾਬਾ ਗਿਆ, ਇਹਨਾਂ ਨੂੰ ਲੈ ਕੇ ਗਏ ਨੇ ਅਗਵਾ ਕਰਕੇ ਇਹਨੂੰ, ਉਸ ਦਿਨ ਹੀ ਇਹਨਾਂ ਨੇ ਕੁੱਟਮਾਰ ਕਰਕੇ ਬਠਿੰਡਾ ਵਿਖੇ ਕੁੱਟਮਾਰ ਕੀਤੀ ਗਈ ਇਹਦੀ, ਤੇ ਉੱਥੋਂ ਕੁੱਟਮਾਰ ਕਰਕੇ ਇਹਨਾਂ ਨੇ ਇਹਨੂੰ ਨਹਿਰ ਦੇ ਵਿੱਚ ਛੱਡਤਾ ਸੀਗਾ। ਤੇ ਇਹ ਉੱਥੇ ਆਪਦੇ ਉਹਦੀ ਵਾਚ ਕਰਦੇ ਰਹੇ, ਨਹਿਰ ਦੇ ਵਿੱਚ ਛੱਡਣ ਤੋਂ ਬਾਅਦ ਉਹਨੂੰ ਵਾਚ ਕਰਦੇ ਰਹੇ ਵੀ ਇਹਦੀ ਬੋਡੀ ਨੂੰ ਕੌਣ ਕੱਢਦਾ, ਕਿੱਥੇ ਇਹ ਕਿੱਥੇ ਕਿ ਇਹਦੀ ਬੋਡੀ ਮਤਲਬ ਜਾਂਦੀ ਹੈ। ਤੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਕੁਝ ਦਿਨਾਂ ਬਾਅਦ ਜਿਹੜੀ ਹੈਗੀ ਹੈ ਮੁਕਤਸਰ ਪੁਲਿਸ ਨੇ, ਲੰਬੀ ਥਾਣੇ ਦੀ ਪੁਲਿਸ ਨੇ ਹੈਗੀ ਹੈ ਜਿਹੜੀ ਇਹਦੀ ਡੈੱਡ ਬੋਡੀ ਉੱਥੇ ਮਿਲੀ ਹੈ, ਤੇ ਉਹਨਾਂ ਨੇ ਕੱਢ ਕੇ ਜਿਹੜੀ ਹੈਗੀ ਆ ਫਾਰਮੈਲਿਟੀਆਂ ਪੂਰੀਆਂ ਕਰਨ ਤੋਂ ਬਾਅਦ ਉਹਦਾ ਸੰਸਕਾਰ ਵਗੈਰਾ ਕਰ ਦਿੱਤਾ ਹੈ। ਤੇ ਫਿਰ ਇਹ ਬੰਦਿਆਂ ਨੇ ਇੱਥੋਂ ਆਪਦਾ ਇਹ ਸਮਾਨ ਵਗੈਰਾ ਲੈ ਕੇ ਸਾਰਾ ਗੱਡੀ ਦੇ ਵਿੱਚ ਚੱਕ ਚੱਕ ਕੇ ਘਰੋਂ ਲੁ- ਇੱਥੇ ਚੰਡੀਗੜ੍ਹ, ਮੋਹਾਲੀ ਤੇ ਖਰੜ ਦੇ ਏਰੀਏ ਵਿੱਚ ਜਾ ਕੇ ਛੁਪ ਕੇ ਰਹਿਣ ਲੱਗੇ। ਉੱਥੇ ਅਸੀਂ ਦੋ ਵਾਰ ਰੇਡ ਵੀ ਕੀਤਾ, ਪਰੰਤੂ ਇਹ ਸਾਨੂੰ ਨਹੀਂ ਮਿਲੇ। ਉਸ ਤੋਂ ਬਾਅਦ ਫਿਰ ਪੱਚੀ ਤਰੀਕ ਨੂੰ ਆਪਣੇ ਨਾ ਨਾ ਸੌਰੀ, ਬਾਈ ਤਰੀਕ ਨੂੰ ਜਿਹੜਾ ਮੈਡਮ ਜਸਵਿੰਦਰ ਕੌਰ ਐਸਐਚਓ ਨਈਆਂ ਵਾਲਾ ਵੱਲੋਂ ਇਹਨਾਂ ਨੂੰ ਰੇਡ ਕਰਕੇ ਥਾਣਾ ਮਟੌਰ ਪੈਂਦਾ ਹੈ ਮੋਹਾਲੀ ਚ, ਉਸ ਦੇ ਏਰੀਏ ਵਿੱਚੋਂ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਗਿਆ।
ਕੀ ਵਜ੍ਹਾ ਵਜ੍ਹਾ ਨਾਲ ਮਾਰਿਆ ਕਿਉਂ?
ਵਜ੍ਹਾ ਰੰਜਿਸ਼ ਇਹਨਾਂ ਦੀ ਇਹੀ ਪਤਾ ਲੱਗਿਆ ਜੇ ਇਹਨੇ ਛੇ ਸੱਤ ਲੱਖ ਰੁਪਈਆ ਗੁਰਪ੍ਰੀਤ ਕੌਰ ਨੇ ਬਾਬੇ ਤੋਂ ਲਿਆ ਸੀਗਾ ਆਪਣੀ ਲੜਕੀ ਨੂੰ ਬਾਹਰ ਭੇਜਣ ਦੇ ਬਹਾਨਾ ਬਣਾ ਕੇ, ਤੇ ਉਹ ਬਾਬਾ ਹੁਣੇ ਤੋਂ ਪੈਸਿਆਂ ਦੀ ਮੰਗ ਕਰਦਾ ਸੀਗਾ। ਵੈਸੇ ਇਹਦੀ ਮਤਲਬ ਇਸ ਲੇਡੀ ਦੇ ਇਹਦੇ ਉੱਥੇ ਆਉਣਾ ਜਾਣਾ ਸੀਗਾ ਤੇ ਡੇਰੇ 'ਚ ਪਿਛਲੇ ਕਈ ਸਾਲ ਤੋਂ।
ਤੇ ਮਾਰਿਆ ਕਿਵੇਂ ਫਿਰ ਉਹਨੂੰ? ਕੀ ਕੀ ਕੋਈ ਗਲਾ ਘੁੱਟਿਆ ਤੇ ਕਿਸ ਨੂੰ ਮਾਰਿਆ ਗਿਆ, ਕਿਸ ਤਰੀਕੇ ਨਾਲ ਮਾਰਿਆ?
ਇਹ ਅਜੇ ਤਫਤੀਸ਼ ਜਾਰੀ ਹੈ, ਜਿਹੜਾ ਰਿਮਾਂਡ ਲਿਆ ਗਿਆ। ਹੁਣ ਇਹਨਾਂ ਤੋਂ ਹੋਰ ਦੁਬਾਰਾ ਸਖਤੀ ਨਾਲ ਪੁੱਛਗਿੱਛ ਕਰਾਂਗੇ ਪੂਰੀ ਹੈਗੀ, ਫਿਰ ਤੁਹਾਨੂੰ ਉਸ ਤੋਂ ਬਾਅਦ ਫਿਰ ਅਹ, ਜਿਹੜੀ ਹੈ ਇਨਫੋਰਮੇਸ਼ਨ ਹੈ। ਅਜੇ ਤਾਂ ਇਹ ਮਤਲਬ ਮੁੱਢਲੀ ਪੁੱਛ- ਅਹ, ਜਿਹੜੀ ਹੈਗੀ ਆ ਪੁੱਛਗਿੱਛ। ਇਹਨਾਂ ਨੇ ਕੁੱਟ ਮਾਰ ਕਰਕੇ ਉਹਦੇ ਸਿਰ ਵਗੈਰਾ ਸੱਟਾਂ ਮਾਰ ਕੇ ਜਿਹੜਾ ਨਹਿਰ ਦੇ ਵਿੱਚ ਸੁੱਟਤਾ ਸੀ।
ਇਹ ਜਿਹੜੀ ਤੁਸੀਂ ਗੱਲ ਪਹਿਲਾਂ ਵੀ ਕਹੀ ਹੈ ਵੀ ਇਹ ਜਿਹੜੀ ਉਹਦੀ ਡੈੱਡ ਬੋਡੀ ਆ, ਜਾਂ ਆਪਾਂ ਕਹਿੰਦੇ ਜਦੋਂ ਸਿੱਟਿਆ ਸੀ ਉਸ ਨੂੰ ਵਾਚ ਕਰਦੇ ਰਹੇ, ਕੀ ਲੋਕੇਸ਼ਨ ਵਗੈਰਾ ਮਿਲੀ ਹੈ ਇਹਨਾਂ ਦੀ ਵੀ ਅਹ ਕਿੱਥੋਂ ਨਿਕਲਦੇ ਆ ਜਾਂ ਉਹਨੂੰ ਕਿਸ ਤਰ੍ਹਾਂ?
ਹਾਂ, ਇਹਦੇ ਜਿਹੜੇ ਹੋਰ ਸ਼ਾਇਦ ਦੋਸ਼ੀ ਨੇ ਜਿਹੜੇ ਫੜਨ ਤੋਂ ਰਹਿੰਦੀ ਹੈ, ਇੱਕ ਲੇਡੀ ਰਜ਼ੀ ਹੈਗੀ, ਕਮਰਜੀਤ ਹੈਗਾ, ਉਹਨਾਂ ਦੀ ਲੋਕੇਸ਼ਨ ਅਸੀਂ ਚੈੱਕ ਕਰਦੇ ਰਹੇ ਪਿੱਛੇ ਇਹਨਾਂ ਨੂੰ ਫੜਨ ਦੇ। ਅਸੀਂ ਤਾਂ ਫੜਨ ਦੇ ਵਾਸਤੇ ਚੈੱਕ ਕਰਦੇ ਸੀ। ਉਹ ਲੰਬੀ ਵਗੈਰਾ ਇੱਕ ਦੋ ਵਾਰ ਆਈ ਸੀਗੀ, ਤਾਂ ਸਾਨੂੰ ਉਸ ਤੋਂ ਸ਼ੱਕ ਹੋਇਆ ਵੀ ਇਹ ਉਹਨੂੰ ਵਾਚ ਕਰ ਰਹੇ ਸੀ ਵੀ ਇਹਦੀ ਬੋਡੀ ਹੈਗੀ ਹੈ ਜਿਹੜੀ ਰੁੜ ਕੇ ਕਿੱਥੇ ਕੁ ਜਾਂਦੀ ਹੈ, ਤੇ ਉਸ ਤੋਂ ਬਾਅਦ ਇਹ ਵੀ ਕੌਣ ਕੀ ਕਾਰਵਾਈ ਹੁੰਦੀ ਹੈ ਇਹਦੇ ਵਿੱਚ।
ਜਿਹੜੀ ਲੇਡੀਜ਼ ਆ ਅਹ ਜਿਹੜੀ ਨਾਲ ਉਹਦੇ ਹੋਰ ਮਾਰਨ ਵਾਲੇ, ਉਹ ਲੇਡੀਜ਼ ਨਾਲ ਕੀ ਸੰਬੰਧ ਆ?
ਨਹੀਂ, ਜਿਹੜੀ ਲੇਡੀ ਅਰੈਸਟ ਕੀਤੀ ਹੈ?
ਹਾਂਜੀ ਹਾਂ, ਜਿਹੜੇ ਨਾਲ ਉਹ ਹੋਰ ਸੀ ਇਹ ਮਾਰਨ ਵਾਲੇ।
ਉਹ ਵੈਸੇ ਇਕੱਠੇ ਰਹਿੰਦੇ ਆ, ਮਤਲਬ ਨਜਾਇਜ਼ ਸੰਬੰਧੀ ਤੁਸੀਂ ਕਹਿ ਸਕਦੇ ਹੋ ਕਿ ਲਿਵ ਇਨ ਰਿਲੇਸ਼ਨਸ਼ਿਪ ਚ। ਇਹਦੇ ਪਹਿਲਾਂ ਵੀ ਦੋ ਵਿਆਹ ਮਤਲਬ ਇਸ ਲੇਡੀ ਦੇ ਹੋ ਚੁੱਕੇ ਨੇ। ਇੱਕ ਥਾਂ ਤਾਂ ਸ਼ਾਇਦ ਕਹਿੰਦੇ ਤਲਾਕ ਹੋ ਗਿਆ ਤੇ ਦੂਜੇ ਨਾਲ ਤਾਂ ਤਲਾਕ ਹੋਇਆ ਨਹੀਂ। ਇਹਦੇ ਦੋ ਬੇਟੀਆਂ ਨੇ, ਇੱਕ ਇੱਕ ਵਿਆਹ ਤੋਂ ਹੈ, ਇੱਕ ਦੂਜੇ ਵਿਆਹ ਤੋਂ ਹੈ, ਤੇ ਹੁਣ ਇਹ ਤੀਜੇ ਬੰਦਾ ਸੀਗਾ ਰਮਨਦੀਪ ਸਿੰਘ ਹੈ, ਉਹਦੇ ਨਾਲ ਉੱਥੇ ਰਹਿ ਰਹੀ ਸੀ।
ਇਹਦੇ ਕੋਈ ਕੋਈ ਮਾਮਲਾ ਵਗੈਰਾ ਤਾਂ ਨਹੀਂ ਦਰਜ ਕੋਈ ਪਹਿਲਾਂ?
ਉਹ ਪੜਤਾਲ ਕਰ ਰਿਕਾਰਡ ਦੀ ਪੜਤਾਲ ਕਰ ਕਰਦੇ ਹਾਂ ਅਸੀਂ।
ਹੁਣ ਤੱਕ ਕਿੰਨੇ ਕੁ ਦੋਸ਼ੀ ਫੜੇ ਗਏ ਤੇ ਕਿੰਨੇ ਕੁ ਹਜੇ?
ਇਹਦੇ ਵਿੱਚ ਅਸੀਂ ਤਿੰਨ ਦੋਸ਼ੀਆਂ ਨੂੰ ਫੜ ਚੁੱਕੇ ਹਾਂ, ਦੋ ਦੋਸ਼ੀ ਅਜੇ ਹੋਰ, ਇੱਕ ਅਮ, ਹੈਗੀ ਹੈ ਲੇਡੀ ਰਜ਼ੀਆ। ਤੇ।